ਸਰ, ਕੀ ਨਾਮ ਹੈ ਤੁਹਾਡਾ ਜੀ?
ਸੁੱਚਾ ਸਿੰਘ ਨਾਮ ਹੈ ਸਰ।
ਅੱਛਾ ਸਰ, ਜਿਹਨੇ ਸੁਸਾਈਡ ਕੀਤਾ, ਕੀ ਕਾਰਨ ਰਿਹਾ ਜੀ ਸੁਸਾਈਡ ਦਾ?
ਸਰ, ਉਹ ਪਲੱਸ ਟੂ 'ਚ ਪੇਪਰ ਰਿਜ਼ਲਟ 'ਚ ਪਾਸ ਹੋਇਆ ਜੀ, ਆ ਸੋਰੀ, ਫੇਲ ਹੋ ਗਿਆ। ਤਾਂ ਫੇਲ ਹੋਣ ਤੋਂ ਬਾਅਦ ਸਰ ਉਹਨੇ ਕੁਛ ਘਰ ਕੋਈ ਗੱਲਬਾਤ ਨਹੀਂ ਕੀਤੀ ਹੈ। ਸਕੂਲ ਪੇਪਰ ਰਿਜ਼ਲਟ ਆਉਣ ਤੋਂ ਪਹਿਲਾਂ ਸਰ ਸਿਟੀ ਯੂਨੀਵਰਸਿਟੀ ਇਨਫੋਰਮੇਸ਼ਨ ਵਾਸਤੇ ਲੈ ਗਿਆ ਵੀ ਮੈਂ ਪੜ੍ਹਨਾ ਵਾਂ ਅੱਗੇ, ਤੇ ਜਦੋਂ ਪੇਪਰ ਰਿਜ਼ਲਟ ਆਇਆ ਚਾਰ ਵਜੇ ਤੋਂ ਬਾਅਦ ਉਹਨਾਂ ਨੇ ਤੋਂ ਨਾਈਟ ਦੇ ਵਿੱਚ ਕੋਠੇ ਜਾ ਕੇ ਫਾਹਾ ਲੈ ਲਿਆ ਜੀ।
ਅੱਛਾ, ਕਿਹੜੇ ਸਕੂਲ 'ਚ ਪੇਪਰ ਦਿੱਤੇ ਸੀ ਉਹਨਾਂ ਨੇ?
ਉਹ ਸਰਕਾਰੀ ਸਕੂਲ ਨੂਰਪੁਰ ਬੇਟ 'ਚ ਜੀ।
ਸਰਕਾਰੀ। ਤੇ ਹੁਣ ਬੀਏ ਦੇ ਵੀ ਅ, ਮਤਲਬ ਪੜ੍ਹਦੇ ਪਏ ਸੀ?
ਸਰ ਹਾਂਜੀ, ਅੱਗੇ ਪੜ੍ਹਾਈ ਕਰਨ ਵਾਸਤੇ ਸੋਚ ਰਿਹਾ ਸੀਗਾ ਜਾ ਸਿਟੀ ਯੂਨੀਵਰਸਿਟੀ ਜਾ ਕੇ ਆਪਣੇ ਫਰੈਂਡ ਨਾਲ।
ਹੂੰ।
ਤਾਂ ਉੱਥੋਂ ਜਦੋਂ ਸਰ ਵਾਪਸੀ ਆਇਆ, ਰਾਤ ਨੂੰ ਰੋਟੀ ਪਾਣੀ ਖਾ ਕੇ ਘਰਦਿਆਂ ਨੂੰ ਕੁਛ ਨਹੀਂ ਦੱਸਿਆ ਜੀ।
ਅੱਛਾ ਜੀ।
ਰਾਤ ਨੂੰ ਪੰਜ ਚਾਰ ਪੰਜ ਵਜੇ ਕੋਠੇ 'ਤੇ ਗਿਆ ਜੀ, ਉੱਥੇ ਫਾਹਾ ਲੈ ਲਿਆ ਜੀ।
ਅੱਛਾ।
ਹਾਂਜੀ।
ਕਿੰਨੀ ਕਿੰਨੀ ਉਮਰ ਸੀ ਔਰ?
ਸਰ, ਅਠਾਰਾਂ ਉੱਨੀ ਸਾਲ ਉਮਰ ਸੀਗੀ ਜੀ।
ਅੱਛਾ, ਅਠਾਰਾਂ ਉੱਨੀ ਸਾਲ ਦੀ ਉਮਰ ਸੀ।
ਹਾਂਜੀ।
ਤੇ ਰਹਿੰਦੇ ਕਿਹੜੀ ਜਗ੍ਹਾ ਸੀ?
ਹੁਣ ਇਨਸ
ਜੋ ਚਾਹੜ ਪਿੰਡ ਜੀ, ਚਾਹੜ ਚਾਹੜ ਪਿੰਡ ਲਾਡੋਆ ਰੋਡ 'ਤੇ ਜੀ, ਰੱਜੋਵਾਲ, ਬੱਗਾ ਕੋਟ ਡਿਸਟ੍ਰਿਕਟ ਪੋਸਟ ਆਫਿਸ।
ਕਹਿਲ ਪਿੰਡ ਕਿੱਥੇ?
ਅੱਛਾ, ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਤੁਸੀਂ ਇਸ ਚੀਜ਼ ਦਾ?
ਸਰ, ਹੁਣ ਅਸੀਂ ਤਾਂ ਪਰਮਾਤਮਾ ਦੇ ਭਾਣੇ ਨੂੰ ਮਨਜ਼ੂਰ ਕਰਨ ਵਾਲਾ ਕੰਮ ਆ ਜੀ। ਹੁਣ ਹੁਣ ਬੱਚਾ ਆਪਣੇ ਦਿਮਾਗ 'ਤੇ ਕੋਈ ਪਲੈਨਿੰਗ ਕਰ ਗਿਆ ਜੀ, ਕੀ ਕਰ ਗਿਆ ਉਹ ਕਿਸੇ ਨੂੰ ਕੁਛ ਨਹੀਂ ਦੱਸ ਕੇ ਗਿਆ ਜੀ।
ਹੂੰ। ਅੱਛਾ, ਪਹਿਲਾਂ ਉੱਦਾਂ ਮੁੰਡਾ ਠੀਕ ਸੀ?
ਹਾਂ, ਬਿਲਕੁਲ ਸਹੀ ਸੀ, ਕੁਛ ਹੀ ਟੈਨਸ਼ਨ ਨਹੀਂ ਸੀ, ਕੋਈ ਕੁਛ ਨਹੀਂ ਸੀਗਾ ਜੀ।
ਅੱਛਾ, ਰਿਜ਼ਲਟ ਤੋਂ ਬਾਅਦ ਹੀ ਹੋਇਆ।
ਰਿਜ਼ਲਟ ਤੋਂ ਬਾਅਦ ਸਰ ਉਹ ਕਰ ਗਿਆ ਜੀ ਆਪਣਾ।
ਪ੍ਰਸ਼ਾਸਨ ਨੇ ਵੀ ਅ, ਮਤਲਬ
ਹਾਂ, ਪ੍ਰਸ਼ਾਸਨ ਨੇ ਪੂਰੀ ਸਾਡੀ ਹੈਲਪ ਕੀਤੀ ਹੈ ਜੀ। ਆਪਣੇ ਡੀਐਮਸੀ ਹਸਪੀਟਲ ਰੈਫਰ ਕੀਤਾ ਜੀ। ਰੈਫਰ ਕਰਨ ਤੋਂ ਬਾਅਦ ਉਹਨਾਂ ਨੇ ਡੈਡ ਘੋਸ਼ਿਤ ਕਰਨ ਤੋਂ ਬਾਅਦ ਸਿਵਲ ਹਸਪੀਟਲ ਲੈ ਕੇ ਆਏ ਜੀ। ਇੱਥੇ ਹੁਣ ਪੋਸਟਮਾਰਟਮ ਹੋਇਆ ਜੀ ਤੇ ਹੁਣ ਅਸੀਂ ਘਰੇ ਲਿਜਾ ਰਹੇ ਹਾਂ ਡੈਡ ਬੋਡੀ।
ਸਰ, ਕਿ ਹੈ ਹੋਇਆ ਕੀ ਸੀ, ਕਾਰਨ ਕੀ ਸੀ?
ਸਰ, ਕੀ ਮਾਮਲਾ ਕੀ ਜੀ, ਕਿੱਥੇ ਦਾ ਹੈ?
ਮੁੰਡੇ ਦੀ ਉਮਰ ਕਿੰਨੀ ਹੈ?
ਉਮਰ ਅਠਾਰਾਂ ਸਾਲ, ਕਰੀਬ ਅਠਾਰਾਂ ਸਾਲ ਉਮਰ ਸੀਗੀ ਅਤੇ ਚਾਹੜਾ ਪਿੰਡ ਦਾ ਆ, ਠੀਕ ਆ।
ਜੀ।
ਉੱਥੋਂ ਇਹਨੇ ਪੇਪਰਾਂ 'ਚੋਂ ਨੰਬਰ ਘੱਟ ਆਏ ਸੀਗੇ ਅਤੇ ਫੇਲ੍ਹ ਹੋ ਗਿਆ। ਉਹਦੇ 'ਚੋਂ ਉਹਦੇ ਕਰਕੇ ਰਾਤ ਪੰਦਰਾਂ ਤਰੀਕ ਨੂੰ ਇਹਨੇ ਸੁਸਾਈਡ ਕਰ ਲਿਆ ਬਸ।
ਅੱਛਾ ਜੀ। ਤੇ ਕਿੰਨੇ ਕੁ ਇਹਦਾ ਸੁਸਾਈਡ ਕੀਤਾ ਜੀ? ਕੱਲ੍ਹ ਦੀ ਗੱਲ ਹੈ?
ਇਹ ਆਪਾਂ ਨੂੰ ਸਵੇਰੇ ਤਕਰੀਬਨ ਸੱਤ ਕੁ ਵਜੇ ਦਾ ਹੋਇਆ ਸੀ ਇਹ ਪੰਦਰਾਂ ਤਰੀਕ ਨੂੰ, ਅਤੇ ਉਹਦੇ ਬਾਅਦ ਡੀ ਐਮ ਸੀ ਲੈ ਆਏ, ਸਾਢੇ ਕੁ ਅੱਠ ਵਜੇ ਉਹਨਾਂ ਨੇ ਡਿਕਲੇਅਰ ਕਰਤਾ ਡੈਡ, ਅਤੇ ਅੱਜ ਪੋਸਟਮਾਰਟਮ ਹੋਇਆ ਬਸ ਉਹਨਾਂ ਦਾ।
ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਲਾਡੋਵਾਲ।
ਲਾਡੋਵਾਲ ਥਾਣਾ। ਤੇ ਫਿਰ ਹੁਣ ਪੋਸਟਮਾਰਟਮ ਹੋ ਗਿਆ ਜੀ ਬੱਚੇ ਦਾ?
ਹੋ ਗਿਆ, ਸਾਰਾ ਕੁਛ ਹੋ ਗਿਆ।
ਸਰ, ਕੀ ਨਾਮ ਹੈ ਤੁਹਾਡਾ ਜੀ?
ਸੁੱਚਾ ਸਿੰਘ ਨਾਮ ਹੈ ਸਰ।
ਅੱਛਾ ਸਰ, ਜਿਹਨੇ ਸੁਸਾਈਡ ਕੀਤਾ, ਕੀ ਕਾਰਨ ਰਿਹਾ ਜੀ ਸੁਸਾਈਡ ਦਾ?
ਸਰ, ਉਹ ਪਲੱਸ ਟੂ 'ਚ ਪੇਪਰ ਰਿਜ਼ਲਟ 'ਚ ਪਾਸ ਹੋਇਆ ਜੀ, ਆ ਸੋਰੀ, ਫੇਲ ਹੋ ਗਿਆ। ਤਾਂ ਫੇਲ ਹੋਣ ਤੋਂ ਬਾਅਦ ਸਰ ਉਹਨੇ ਕੁਛ ਘਰ ਕੋਈ ਗੱਲਬਾਤ ਨਹੀਂ ਕੀਤੀ ਹੈ। ਸਕੂਲ ਪੇਪਰ ਰਿਜ਼ਲਟ ਆਉਣ ਤੋਂ ਪਹਿਲਾਂ ਸਰ ਸਿਟੀ ਯੂਨੀਵਰਸਿਟੀ ਇਨਫੋਰਮੇਸ਼ਨ ਵਾਸਤੇ ਲੈ ਗਿਆ ਵੀ ਮੈਂ ਪੜ੍ਹਨਾ ਵਾਂ ਅੱਗੇ। ਤੇ ਜਦੋਂ ਪੇਪਰ ਰਿਜ਼ਲਟ ਆਇਆ ਚਾਰ ਵਜੇ ਤੋਂ ਬਾਅਦ ਉਹਨਾਂ ਨੇ ਤੋਂ ਨਾਈਟ ਦੇ ਵਿੱਚ ਕੋਠੇ ਜਾ ਕੇ ਫਾਹਾ ਲੈ ਲਿਆ ਜੀ।
ਅੱਛਾ, ਕਿਹੜੇ ਸਕੂਲ 'ਚ ਪੇਪਰ ਦਿੱਤੇ ਸੀ ਉਹਨਾਂ ਨੇ?
ਉਹ ਸਰਕਾਰੀ ਸਕੂਲ ਨੂਰਪੁਰ ਬੇਟ 'ਚ ਜੀ।
ਸਰਕਾਰੀ। ਤੇ ਹੁਣ ਬੀਏ ਦੇ ਵੀ ਅ, ਮਤਲਬ ਪੜ੍ਹਦੇ ਪਏ ਸੀ?
ਸਰ ਹਾਂਜੀ, ਅੱਗੇ ਪੜ੍ਹਾਈ ਕਰਨ ਵਾਸਤੇ ਸੋਚ ਰਿਹਾ ਸੀਗਾ ਜਾ ਸਿਟੀ ਯੂਨੀਵਰਸਿਟੀ ਜਾ ਕੇ ਆਪਣੇ ਫਰੈਂਡ ਨਾਲ।
ਹੂੰ।
ਤਾਂ ਉੱਥੋਂ ਜਦੋਂ ਸਰ ਵਾਪਸੀ ਆਇਆ, ਰਾਤ ਨੂੰ ਰੋਟੀ ਪਾਣੀ ਖਾ ਕੇ ਘਰਦਿਆਂ ਨੂੰ ਕੁਛ ਨਹੀਂ ਦੱਸਿਆ ਜੀ।
ਅੱਛਾ ਜੀ।
ਰਾਤ ਨੂੰ ਪੰਜ ਚਾਰ ਪੰਜ ਵਜੇ ਕੋਠੇ 'ਤੇ ਗਿਆ ਜੀ, ਉੱਥੇ ਫਾਹਾ ਲੈ ਲਿਆ ਜੀ।
ਅੱਛਾ।
ਹਾਂਜੀ।
ਕਿੰਨੀ ਕਿੰਨੀ ਉਮਰ ਸੀ ਔਰ?
ਸਰ, ਅਠਾਰਾਂ ਉੱਨੀ ਸਾਲ ਉਮਰ ਸੀਗੀ ਜੀ।
ਅੱਛਾ, ਅਠਾਰਾਂ ਉੱਨੀ ਸਾਲ ਦੀ ਉਮਰ ਸੀ।
ਹਾਂਜੀ।
ਤੇ ਰਹਿੰਦੇ ਕਿਹੜੀ ਜਗ੍ਹਾ ਸੀ?
ਹੁਣ ਇਨਸ
ਜੋ ਚਾਹੜ ਪਿੰਡ ਜੀ, ਚਾਹੜ ਚਾਹੜ ਪਿੰਡ ਲਾਡੋਆ ਰੋਡ 'ਤੇ ਜੀ, ਰੱਜੋਵਾਲ, ਬੱਗਾ ਕੋਟ ਡਿਸਟ੍ਰਿਕਟ ਪੋਸਟ ਆਫਿਸ।
ਕਹਿਲ ਪਿੰਡ ਕਿੱਥੇ?
ਅੱਛਾ, ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਤੁਸੀਂ ਇਸ ਚੀਜ਼ ਦਾ?
ਸਰ, ਹੁਣ ਅਸੀਂ ਤਾਂ ਪਰਮਾਤਮਾ ਦੇ ਭਾਣੇ ਨੂੰ ਮਨਜ਼ੂਰ ਕਰਨ ਵਾਲਾ ਕੰਮ ਆ ਜੀ। ਹੁਣ ਹੁਣ ਬੱਚਾ ਆਪਣੇ ਦਿਮਾਗ 'ਤੇ ਕੋਈ ਪਲੈਨਿੰਗ ਕਰ ਗਿਆ ਜੀ, ਕੀ ਕਰ ਗਿਆ ਉਹ ਕਿਸੇ ਨੂੰ ਕੁਛ ਨਹੀਂ ਦੱਸ ਕੇ ਗਿਆ ਜੀ।
ਹੂੰ। ਅੱਛਾ, ਪਹਿਲਾਂ ਉੱਦਾਂ ਮੁੰਡਾ ਠੀਕ ਸੀ?
ਹਾਂ, ਬਿਲਕੁਲ ਸਹੀ ਸੀ, ਕੁਛ ਹੀ ਟੈਨਸ਼ਨ ਨਹੀਂ ਸੀ, ਕੋਈ ਕੁਛ ਨਹੀਂ ਸੀਗਾ ਜੀ।
ਅੱਛਾ, ਰਿਜ਼ਲਟ ਤੋਂ ਬਾਅਦ ਹੀ ਹੋਇਆ।
ਰਿਜ਼ਲਟ ਤੋਂ ਬਾਅਦ ਸਰ ਉਹ ਕਰ ਗਿਆ ਜੀ ਆਪਣਾ।
ਪ੍ਰਸ਼ਾਸਨ ਨੇ ਵੀ ਅ, ਮਤਲਬ।
ਹਾਂ, ਪ੍ਰਸ਼ਾਸਨ ਨੇ ਪੂਰੀ ਸਾਡੀ ਹੈਲਪ ਕੀਤੀ ਹੈ ਜੀ। ਆਪਣੇ ਡੀਐਮਸੀ ਹਸਪੀਟਲ ਰੈਫਰ ਕੀਤਾ ਜੀ। ਰੈਫਰ ਕਰਨ ਤੋਂ ਬਾਅਦ ਉਹਨਾਂ ਨੇ ਡੈਡ ਘੋਸ਼ਿਤ ਕਰਨ ਤੋਂ ਬਾਅਦ ਸਿਵਲ ਹਸਪੀਟਲ ਲੈ ਕੇ ਆਏ ਜੀ। ਇੱਥੇ ਹੁਣ ਪੋਸਟਮਾਰਟਮ ਹੋਇਆ ਜੀ ਤੇ ਹੁਣ ਅਸੀਂ ਘਰੇ ਲਿਜਾ ਰਹੇ ਹਾਂ ਡੈਡ ਬੋਡੀ।